ਗਿਆਰਾਂ ਜੂਨ ਨੂੰ ਮਾਤਾ ਚਰਨ ਕੌਰ ਆਈ ਸੀ, ਸਾਰੇ ਆਏ ਸੀ। ਉਦੋਂ ਅਸੀਂ ਪੂਰੀ ਕਰਾਊਡ ਦੇ ਵਿੱਚ ਉਹਨਾਂ ਨੂੰ ਸੁੱਚੇ ਮੋਤੀ ਭੇਂਟ ਕਰੇ ਸੀ। ਸੁੱਚੇ ਮੋਤੀ ਭੇਂਟ ਕਰਕੇ ਅਸੀਂ ਇੱਥੋਂ ਅਰਦਾਸ ਵੀ ਕਰੀ ਸੀ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਵੀ, ਤੇ ਮੈਂ ਜੁੱਤੀ ਦਾ ਤਿਆਗ ਵੀ ਕਰਿਆ ਸੀ। ਅੱਜ ਉਹ ਅਰਦਾਸਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਦੇ ਲਈ ਤੇ ਪਰਿਵਾਰ ਉਹੀ ਜੁੱਤੀ ਪਹਿਨਾਉਣ ਦੇ ਲਈ ਤੇ ਅੱਜ ਇਸ ਸਮਾਗਮ ਵਿੱਚ ਸ਼ਾਮਲ ਹੋ ਰਿਹਾ। ਅਖੰਡ ਪਾਠ ਸਾਹਿਬ ਦੇ ਭੋਗ ਚੱਲ ਰਹੇ ਨੇਗੇ, ਉਧਰੋਂ ਬਾਬਾ ਜੀ ਦਾ ਸਰੂਪ ਆ ਜਿਹੜਾ ਬੜੇ ਅਦਬ ਸਤਿਕਾਰ ਨਾਲ ਇੱਥੇ ਲਿਆਂਦੇ ਜਾਣਗੇ, ਫਿਰ ਇੱਥੇ ਦੀਵਾਨ ਲੱਗਣੇ ਨੇ, ਇੱਥੇ ਸਿੱਧੂ ਪਰਿਵਾਰ ਸ਼ਾਮਲ ਹੋਏ। ਮਾਤਾ ਜੀ ਨੂੰ ਬੇਨਤੀ ਕਰਕੇ ਆਏ ਸੀ ਵੀ ਬਾਕੀ ਪਰਿਵਾਰ ਆ ਜੇ, ਛੋਟਾ ਸਿੱਧੂ ਤੇ ਤੁਸੀਂ ਪਤੀਆਂ ਤੇ ਬੁਲਾਵਾਂਗੇ, ਪਰ ਉਹ ਕਹਿ ਰਹੇ ਸੀ, ਕਹਿੰਦੇ ਨਹੀਂ ਸੀ ਅਸੀਂ ਆਵਾਂਗੇ। ਛੋਟੇ ਸਿੱਧੂ ਨੂੰ ਘੋੜੀਆਂ ਦੇਣੀਆਂ ਨੇ ਤੇ ਇੱਥੇ ਗਿੱਧੇ ਦਾ ਪਿੜ ਵੀ ਹੈ ਜਿਹੜਾ ਉਹ ਵੀ ਸਜੇਗਾ, ਕਿਉਂਕਿ ਖੁਸ਼ੀਆਂ ਦਾ ਮਾਹੌਲ ਹੈ ਹਨਾ। ਪੂਰੇ ਰਵਾਇਤੀ ਢੰਗ ਦੇ ਨਾਲ ਉਹਨਾਂ ਨੂੰ ਮਾਤਾ ਨੂੰ ਇੱਕ ਸ਼ੂਸ਼ਕ ਦੇ ਰੂਪ ਦੇ ਵਿੱਚ ਬਹੁਤ ਸਾਰੇ ਤੋਹਫੇ ਨੇ ਜਿਹੜੇ ਉਹ ਅਸੀਂ ਦੇਣੇ ਨੇ। ਛੋਟੇ ਸਿੱਧੂ ਲਈ ਬੜਾ ਕੁਛ ਅਸੀਂ ਉਲੀਕਿਆ। ਅਸੀਂ ਤਾਂ ਕਹਿ ਰਹੇ ਹਾਂ, ਅਸੀਂ ਤਾਂ ਦੋ ਸੌ ਪਰਸੈਂਟ ਇਹੀ ਕਹਿ ਰਹੇ ਹਾਂ ਵੀ ਸਾਡਾ ਆਪਣਾ ਵੱਡਾ ਸਿੱਧੂ ਵਾਪਸ ਆਇਆ। ਸੁਪਨੇ ਸਿੱਧੂ ਦੇ ਅਧੂਰੇ ਰਹਿ ਗਏ ਸੀਗੇ, ਉਹ ਛੋਟਾ ਸਿੱਧੂ ਪੂਰੇ ਕਰੂਗਾ। ਅਸੀਂ ਅਸੀਂ ਉਹਨਾਂ ਦੀ ਅਸੀਂ ਤਾਂ ਵਾਹਿਗੁਰੂ ਅੱਗੇ ਉਹਨਾਂ ਲਈ ਅਰਦਾਸਾਂ ਕਰ ਸਕਦੇ ਹਾਂ ਤੇ ਉਹਨਾਂ ਦੀ ਤੰਦਰੁਸਤੀ ਲਈ ਅਸੀਂ ਕਹਿੰਦੇ ਵੀ ਬਾਪੂ ਜੀ ਤੇ ਮਾਤਾ ਦੀ ਉਮਰ ਹਨਾ ਲੋਕ ਗੀਤ ਵਾਂਗ ਲੰਬੀ ਹੋਵੇ, ਉਹ ਆਪਣੇ ਪੋਤੇ ਖੜਾਉਣ।
ਬਿਲਕੁਲ, ਇਸ ਵਕਤ ਅਸੀਂ ਇੱਥੇ ਆ samaon ਪਿੰਡ, ਜਿੱਥੇ ਪੰਜਾਬੀ ਲੋਕ ਗਾਇਕ pal singh samaon ਸਾਡੇ ਨਾਲ ਨੇ। ਕੁਛ ਹੀ ਦੇਰ 'ਚ ਇੱਥੇ ਸਿੱਧੂ ਮੂਸੇਵਾਲੇ ਦਾ ਪਰਿਵਾਰ ਪਹੁੰਚਣ ਵਾਲੇ ਹੈ ਤੇ ਇੱਥੇ ਕਿਉਂਕਿ ਅਰਦਾਸ ਕੀਤੀ ਜਾ ਰਹੀ ਹੈ ਤੇ pal singh samaon ਸਾਡੇ ਨਾਲ ਨੇ। pal singh samaon ਜੀ, ਬਹੁਤ ਬਹੁਤ ਸਵਾਗਤ ਹੈ ਡੇਲੀ।
ਹਾਂਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਸਾਰਿਆਂ ਨੂੰ ਤੁਹਾਡਾ ਵੀ ਸਵਾਗਤ ਕਰਦੇ ਹਾਂ। ਤੁਸੀਂ ਸਾਡੀ ਸਾਡੀ ਇਸ ਖੁਸ਼ੀਆਂ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਆ ਤੇ ਜਿੰਨੇ ਵੀ ਸਾਨੂੰ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਵੀ ਇਸ ਖੁਸ਼ੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ, ਬਹੁਤ ਸਾਰੀਆਂ ਵਧਾਈਆਂ ਤੇ ਧੰਨਵਾਦ ਵੀ ਕਰਦੇ ਹਾਂ ਸਾਰੇ।
ਪਿਛਲੇ ਸਾਲ ਤੁਸੀਂ ਇੱਕ ਸੰਕਲਪ ਕਹਿ ਲਈਏ ਲਿਆ ਸੀ, ਤੁਸੀਂ ਜੁੱਤੀਆਂ ਤਿਆਗਤੀਆਂ ਸੀ ਕਿ ਜਦ ਤੱਕ ਸਿੱਧੂ ਪਰਿਵਾਰ 'ਚ ਖੁਸ਼ੀਆਂ ਦੁਬਾਰਾ ਨਹੀਂ ਆਉਂਦੀਆਂ ਮੈਂ ਜੁੱਤੀ ਨਹੀਂ ਪਾਉਂਗਾ। ਅੱਜ ਉਹ ਸਮਾਂ ਆ ਗਿਆ ਜੁੱਤੀ ਪਾਉਣ ਵਾਲੇ।
ਬਿਲਕੁਲ ਜੀ, ਆਪਾਂ ਇਹ ਉਸ ਜਗ੍ਹਾ ਤੇ ਖੜੇ ਹਾਂ ਜੋ ਜਿੱਥੋਂ ਦੀਆਂ ਵਿਸ਼ਵ ਪ੍ਰਸਿੱਧ ਤੀਆਂ, ਬੜੀਆਂ ਫੇਮਸ ਤੀਆਂ ਨੇ, ਇੱਥੋਂ ਤੀਆਂ ਦੁਬਾਰਾ ਸੁਰਜੀਤ ਹੋਈਆਂ ਨੇ। ਪਿਛਲੀ ਵਾਰ ਇਹ ਇਹਦੇ ਪਿੱਛੋਂ ਪਿੱਛੇ ਬੋਰਡ ਵੀ ਲੱਗਿਆ ਹੋਇਆ। ਉਦੋਂ ਅਸੀਂ ਗਿਆਰਾਂ ਜੂਨ ਨੂੰ ਮਾਤਾ ਚਰਨ ਕੌਰ ਆਈ ਸੀ, ਸਾਰੇ ਆਏ ਸੀ। ਉਦੋਂ ਅਸੀਂ ਪੂਰੀ ਕਰਾਊਡ ਦੇ ਵਿੱਚ ਉਹਨਾਂ ਨੂੰ ਸੁੱਚੇ ਮੋਤੀ ਭੇਂਟ ਕਰੇ ਸੀ। ਸੁੱਚੇ ਮੋਤੀ ਭੇਂਟ ਕਰਕੇ ਅਸੀਂ ਇੱਥੋਂ ਅਰਦਾਸ ਵੀ ਕਰੀ ਸੀ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਵੀ, ਤੇ ਮੈਂ ਜੁੱਤੀ ਦਾ ਤਿਆਗ ਵੀ ਕਰਿਆ ਸੀ। ਸੋ ਅੱਜ ਉਹ ਸਾਡੀਆਂ ਅਰਦਾਸਾਂ ਪ੍ਰਵਾਨ ਹੋਈਆਂ ਨੇ। ਅੱਜ ਉਹ ਅਰਦਾਸਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨ ਦੇ ਲਈ ਤੇ ਪਰਿਵਾਰ ਉਹੀ ਜੁੱਤੀ ਪਹਿਨਾਉਣ ਦੇ ਲਈ ਤੇ ਅੱਜ ਇਸ ਸਮਾਗਮ ਵਿੱਚ ਸ਼ਾਮਲ ਹੋ ਰਿਹਾ ਤੇ ਬੜਾ ਕੁਝ ਹੋਣ ਵਾਲਾ ਗਾ। ਤੇ ਬਸ ਕੁਝ ਪਲਾਂ ਦੇ ਵਿੱਚ ਪਹਿਲਾਂ ਇੱਥੇ ਕੀਰਤਨ ਦੀਵਾਨ ਸਜਣੇ ਨੇਗੇ ਤੇ ਭੋਗ ਪੈਣਾਗਾ, ਉਧਰ ਅਖੰਡ ਪਾਠ ਸਾਹਿਬ ਦੇ ਭੋਗ ਚੱਲ ਰਹੇ ਨੇਗੇ, ਉਧਰੋਂ ਬਾਬਾ ਜੀ ਦਾ ਸਰੂਪ ਆ ਜਿਹੜਾ ਬੜੇ ਅਦਬ ਸਤਿਕਾਰ ਨਾਲ ਇੱਥੇ ਲਿਆਂਦੇ ਜਾਣਗੇ, ਫਿਰ ਇੱਥੇ ਦੀਵਾਨ ਲੱਗਣੇ ਨੇ, ਇੱਥੇ ਸਿੱਧੂ ਪਰਿਵਾਰ ਸ਼ਾਮਲ ਹੋਏਗਾ ਜੀ।
ਪਰਿਵਾਰ 'ਚ ਕੌਣ ਕੌਣ ਸ਼ਾਮਲ ਹੋਇਆ? ਜੂਨੀਅਰ ਸਿੱਧੂ ਕਹਿ ਲਈਏ, ਉਹ ਆ ਰਹੇ ਨੇ।
ਸੁਭਾਵਨਾ ਹਨਾ, ਪਰ ਮੇਰੀ ਗੱਲ ਹੋਈ ਆ ਤਾਂ ਕਿਉਂਕਿ ਖੁਸ਼ੀ ਦਾ ਮੌਕਾ ਕਿ ਪਰਿਵਾਰ ਆਊਗਾ ਤਾਂ ਕਈ ਵਾਰ ਜ਼ਿਆਦਾ ਕਰਾਊਡ ਕਰਕੇ ਹੋ ਸਕਦਾ ਕਿਸੇ ਰੀਜਨ ਕਰਕੇ ਮੈਂ ਮਾਤਾ ਜੀ ਨੂੰ ਬੇਨਤੀ ਕਰਕੇ ਆਇਆ ਸੀ ਵੀ ਬਾਕੀ ਪਰਿਵਾਰ ਆ ਜੇ, ਛੋਟਾ ਸਿੱਧੂ ਤੇ ਤੁਸੀਂ ਪਤੀਆਂ ਤੇ ਬੁਲਾਵਾਂਗੇ, ਪਰ ਉਹ ਕਹਿ ਰਹੇ ਸੀ, ਕਹਿੰਦੇ ਨਹੀਂ ਸੀ ਅਸੀਂ ਆਵਾਂਗੇ, ਪਰ ਹਜੇ ਮੈਨੂੰ ਇਸ ਦਾ ਕਲੀਅਰ ਨਹੀਂ, ਪਰ ਪਰਿਵਾਰ ਆ ਪਰਿਵਾਰ ਪਰਿਵਾਰ ਆ ਰਿਹਾ ਸਾਰਾ।
ਛੋਟਾ ਹੈ ਹੱਲੇ, ਛੋਟਾ।
ਹਾਂਜੀ,
ਅੱਛਾ, ਇਸ ਤੋਂ ਇਲਾਵਾ ਆਪਾਂ ਨਾਲ ਨਾਲ ਚੱਲਦੇ ਵੀ ਰਹੀਏ, ਤਿਆਰੀਆਂ ਕੀ ਕੁਝ ਨੇ? ਤੁਸੀਂ ਕਿਹਾ ਬਹੁਤ ਕੁਝ ਹੋਣ ਜਾ ਰਿਹਾ ਹੈ, ਹੈ ਨਾ?
ਹਾਂ, ਪਹਿਲਾਂ ਪਹਿਲਾਂ ਧਾਰਮਿਕ ਦੀਵਾਨ ਸਜਣੇ ਨੇ, ਅਖੰਡ ਪਾਠ ਸਾਹਿਬ ਦੇ ਭੋਗ ਚੱਲੀ ਜਾਂਦੇ ਨੇ।
ਕੀ ਕੁਝ ਹੋਏਗਾ?
ਉਸ ਤੋਂ ਬਾਅਦ ਜਦੋਂ ਬਾਬਾ ਜੀ ਦਾ ਸਰੂਪ ਹੈ ਇੱਥੋਂ ਚਲੇ ਜਾਣਗੇ, ਉਸ ਤੋਂ ਬਾਅਦ ਆਪਣੀਆਂ ਸਾਰੀਆਂ ਧੀਆਂ ਇਹ ਪੂਰੇ ਪੰਜਾਬ ਤੋਂ ਇੱਥੇ ਆਈਆਂ ਨੇ, ਉਹਨਾਂ ਨੇ ਬਾਪੂ ਜੀ ਦੇ ਨਾਲ ਉਹ ਖੁਸ਼ੀਆਂ ਸਾਂਝੀਆਂ ਕਰਨੀਆਂ ਨੇ, ਛੋਟੇ ਸਿੱਧੂ ਨੂੰ ਘੋੜੀਆਂ ਦੇਣੀਆਂ ਨੇ ਤੇ ਇੱਥੇ ਗਿੱਧੇ ਦਾ ਪਿੜ ਵੀ ਹੈ ਜਿਹੜਾ ਉਹ ਵੀ ਸਜੇਗਾ, ਕਿਉਂਕਿ ਖੁਸ਼ੀਆਂ ਦਾ ਮਾਹੌਲ ਹੈ, ਹਨਾ। ਪੂਰੇ ਰਵਾਇਤੀ ਢੰਗ ਦੇ ਨਾਲ ਉਹਨਾਂ ਨੂੰ ਮਾਤਾ ਨੂੰ ਇੱਕ ਸ਼ੂਸ਼ਕ ਦੇ ਰੂਪ ਦੇ ਵਿੱਚ ਬਹੁਤ ਸਾਰੇ ਤੋਹਫੇ ਨੇ ਜਿਹੜੇ ਉਹ ਅਸੀਂ ਦੇਣੇ ਨੇ। ਛੋਟੇ ਸਿੱਧੂ ਲਈ ਬੜਾ ਕੁਛ ਅਸੀਂ ਉਲੀਕਿਆ ਤੇ ਬਹੁਤ ਸਾਰੀਆਂ ਸੌਗਾਤਾਂ ਨੇ ਉਸ ਪਰਿਵਾਰ ਨੂੰ, ਉਸ ਪਰਿਵਾਰ ਦੀ ਲੰਬੀ ਉਮਰ ਦੇ ਲਈ, ਉਸ ਸਿੱਧੂ ਦੀ ਬਹੁਤ ਤਰੱਕੀ ਦੇ ਲਈ ਜਿਹੜੀਆਂ ਅਰਦਾਸਾਂ ਨੇ ਅਸੀਂ ਫੇਰ ਇਸੇ ਸਟੇਜ ਤੇ ਕਰਨੀਆਂ ਨੇ।
ਬੜੇ ਸਾਰੇ, ਜਦ ਇਹ ਖੁਸ਼ਖਬਰੀ ਆਈ, ਗੁਰਦਾਸ ਮਾਨ, ਰਾਜਾ ਵੜਿੰਗ, ਬੜੇ ਸਾਰੇ ਲੋਕ ਆਏ, ਉਹਨਾਂ ਨੇ ਕਿਹਾ ਕੁਦਰਤ ਨੂੰ ਹੀ ਚਮਤਕਾਰ ਕਰਤਾ ਇੱਕ ਤਰੀਕੇ ਨਾਲ, ਮਾਤਾ ਜੀ ਦੀ ਜਿਹੜੀ ਉਮਰ ਹੈ ਉਸ ਤੋਂ ਬਾਅਦ ਇਹ ਖੁਸ਼ੀਆਂ ਆਈਆਂ ਨੇ, ਹੈਨਾ? ਇਹ ਅਰਦਾਸਾਂ ਨੇ ਲੋਕਾਂ ਦੀਆਂ, ਇਹ ਕੀ ਹੈ ਤੁਸੀਂ?
ਦੇਖੋ, ਗੁਰੂ ਰਾਮਦਾਸ ਜੀ ਦੀ ਬਹੁਤ ਵੱਡੀ ਮਿਹਰ ਹੋਈ ਹੈ ਜੀ, ਅਕਾਲ ਪੁਰਖ ਵਾਹਿਗੁਰੂ ਜੀ। ਦੇਖੋ, ਕਰੋੜਾਂ ਲੋਕਾਂ ਨੇ ਅਰਦਾਸਾਂ ਕਰੀਆਂ ਨੇ ਤੇ ਇੱਥੇ ਸਾਬਤ ਕਰਤਾ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਹੋਂਦ ਮੌਜੂਦ ਆ। ਤਾਂ ਉਸ ਵਾਹਿਗੁਰੂ ਜੀ ਨੇ ਹਜ਼ਾਰਾਂ ਅਰਦਾਸਾਂ ਨੂੰ ਪ੍ਰਵਾਨ ਕਰਦੇ ਹੋਏ ਉਹਨਾਂ ਦੇ ਘਰ ਦੁਬਾਰਾ ਬੱਚੇ ਦੀ ਕਿਲਕਾਰੀ ਵੱਜੀ ਆ। ਅਸੀਂ ਤਾਂ ਕਹਿ ਰਹੇ ਹਾਂ, ਅਸੀਂ ਤਾਂ ਦੋ ਸੌ ਪਰਸੈਂਟ ਇਹੀ ਕਹਿ ਰਹੇ ਹਾਂ ਵੀ ਸਾਡਾ ਆਪਣਾ ਵੱਡਾ ਸਿੱਧੂ ਵਾਪਸ ਆਇਆ, ਹਨਾ। ਤੇ ਇਸ ਕਰਕੇ ਵੀ ਉਸ ਪਰਿਵਾਰ ਦੇ ਵਿੱਚ ਹੁਣ ਬਹੁਤ ਸਾਰੀਆਂ ਰੌਣਕਾਂ ਨੇ, ਮਾਤਾ ਹੋਰਾਂ ਦੇ ਚਿਹਰੇ ਤੇ ਬੜੀਆਂ ਰੌਣਕਾਂ ਨੇ, ਬੜਾ ਚੰਗਾ ਲੱਗਦਾ। ਤੇ ਸੋ ਅਸੀਂ ਤਾਂ ਇਹੀ ਅਰਦਾਸ ਕਰਨੀ ਵੀ ਸਦਾ ਉਸ ਹਵੇਲੀ ਦੇ ਵਿੱਚ ਚੜ੍ਹਦੀ ਕਲਾ ਵਿੱਚ ਰਹੇ ਤੇ ਇਸੇ ਤਰ੍ਹਾਂ ਜਿਵੇਂ ਪਹਿਲਾਂ ਬਾਈ ਨੇ ਬਹੁਤ ਸਾਰੀ ਤਰੱਕੀ ਕਰੀ ਆ, ਛੋਟਾ ਸਿੱਧੂ ਵੀ ਇਦੋਂ ਵੱਧ ਬੁਲੰਦੀਆਂ ਦੇ ਉੱਤੇ ਜਾਵੇ ਤੇ ਉਹ ਵੀ ਇਸੇ ਤਰ੍ਹਾਂ ਇੰਡਸਟਰੀ ਦੇ ਵਿੱਚ ਆਪਣਾ ਨਾਮ ਰੋਸ਼ਨ ਕਰੇ।
ਸੰਡੇ ਹੈ ਅੱਜ, ਸੰਡੇ ਦਾ ਦਿਨ ਹੁੰਦਾ ਸੀ ਜਦ ਲੋਕ ਸਿੱਧੂ ਪਰਿਵਾਰ ਨੂੰ ਮਿਲਣ ਜਾਂਦੇ ਸੀ, ਅਫਸੋਸ ਕਰਨ ਜਾਂਦੇ ਸੀਗੇ। ਹੁਣ ਇਹ ਸੰਡੇ ਉਹ ਮਨਾਇਆ ਜਾਇਆ ਕਰੇਗਾ ਜਦ ਛੋਟੇ ਸਿੱਧੂ ਨੂੰ ਸਾਰੇ ਮਿਲਣ ਜਾਣਗੇ।
ਹਾਂ, ਬਿਲਕੁਲ ਬਿਲਕੁਲ। ਹੁਣ ਉੱਥੇ ਤਾਂ ਦੇਖੋ, ਜਦੋਂ ਦਾ ਸਤਾਰਾਂ ਮਾਰਚ ਤੋਂ ਲੈ ਕੇ ਲਗਾਤਾਰ ਉਸ ਹਵੇਲੀ ਦੇ ਵਿੱਚ ਭੰਗੜੇ ਪੈ ਰਹੇ ਨੇ, ਬੋਲੀਆਂ ਪੈ ਰਹੀਆਂ ਤੇ ਲੋਕ ਬੜੀਆਂ ਸੌਗਾਤਾਂ ਲੈ ਲੈ ਆ ਰਹੇ ਨੇ ਤੇ ਬੜਾ ਚੰਗਾ ਲੱਗਦਾ। ਤੇ ਖੁਸ਼ੀ ਦੀ ਗੱਲ ਇਹ ਹੈ ਵੀ ਪਿਛਲੀ ਵਾਰ ਵੀ ਗਿਆਰਾਂ ਜੂਨ ਨੂੰ ਸਿੱਧੂ ਦਾ ਜਿਹੜਾ ਜਨਮ ਦਿਨ ਸੀ ਉਹ ਵੀ ਇੱਥੇ ਮਨਾਇਆ ਸੀ, ਅੱਜ ਛੋਟੇ ਸਿੱਧੂ ਦਾ ਜਨਮ ਦਿਨ ਵੀ ਇੱਥੇ ਮਨਾ ਰਹੇ ਹਾਂ ਅਸੀਂ। ਤੇ ਬਹੁਤ ਸਾਰਾ ਇੱਥੇ ਮਤਲਬ ਕਿ ਲੋਕਾਂ ਦੀ ਵੱਡੀ ਗਿਣਤੀ ਦੇ ਵਿੱਚ ਤਾਦਾਦ ਲੱਗਣੀ ਹੈ ਲੋਕਾਂ ਦੀ। ਤੇ ਵਾਹਿਗੁਰੂ ਦਾ ਸਿਮਰਨ ਸਭ ਤੋਂ ਵੱਡੀ ਗੱਲ, ਦੇਖੋ ਵਾਹਿ ਅਕਾਲ ਪੁਰਖ ਵਾਹਿਗੁਰੂ, ਉਸ ਤੋਂ ਵੱਡੀ ਕੋਈ ਚੀਜ਼ ਨਹੀਂ। ਉਸ ਵਾਹਿਗੁਰੂ ਜੀ ਦੇ ਹਜ਼ੂਰ ਦੇ ਵਿੱਚ ਬੜੀ ਮਰਯਾਦਾ ਦੇ ਨਾਲ ਸਾਰਾ ਸਮਾਗਮ ਹੋਵੇਗਾ। ਉਸ ਤੋਂ ਬਾਅਦ ਬਾਅਦ ਦੁਪਹਿਰ ਜਦੋਂ ਸਾਰੇ ਇਕੱਤਰ ਹੋ ਜਾਣਗੇ, ਉਸ ਤੋਂ ਬਾਅਦ ਅਸੀਂ ਜੋ ਸਾਡਾ ਪੰਜਾਬੀ ਕਲਚਰ ਆ ਉਹਦੇ ਰੀਤਾਂ ਰਿਵਾਜਾਂ ਦੇ ਨਾਲ ਅਸੀਂ ਮਾਤਾ ਜੀ ਨੂੰ ਬਹੁਤ ਸਾਰੇ ਤੋਹਫੇ ਭੇਂਟ ਕਰਨੇ ਨੇ। ਉਸ ਤੋਂ ਬਾਅਦ ਇੱਥੇ ਘੋੜੀਆਂ ਵੀ ਲਾਉਣੀਆਂ ਨੇ ਕੁੜੀਆਂ ਨੇ, ਉਹਨਾਂ ਨੂੰ ਸ਼ਗਨਾਂ ਦੇ ਗੀਤ ਵੀ ਗਾਉਣੇ ਨੇ ਤੇ ਸ਼ਾਮ ਦੇ ਪੈਂਦਿਆਂ ਹੀ ਇੱਥੇ ਗਿੱਧੇ ਦਾ ਬਹੁਤ ਵੱਡਾ ਜਿਹੜਾ ਪਿੜਾ ਉਹ ਸਜੇਗਾ।
ਅੱਛਾ, ਇੱਕ ਇੱਕ ਚੀਜ਼ ਹੋਰ, ਹਮੇਸ਼ਾ welcome ਕੀਤਾ ਜਾਂਦਾ ਨਾ ਆਪਣੇ ਪੰਜਾਬੀ ਟ੍ਰੈਡੀਸ਼ਨ ਦੇ ਲਈ, welcome ਕਿਵੇਂ ਕੀਤਾ ਜਾਊਗਾ?
Welcome ਸਾਡਾ ਬਹੁਤ ਵੱਡੇ ਢੰਗ ਦੇ ਨਾਲ ਅਸੀਂ welcome ਉਹਨਾਂ ਦਾ ਕਰਨਾਗਾ ਤੇ ਫੁੱਲਾਂ ਦੀ ਵਰਖਾ ਲਾ ਕੇ ਸਾਡੇ ਰਵਾਇਤੀ ਗੀਤਾਂ ਦੇ ਨਾਲ ਤੇ ਸਾਡੇ ਢੋਲ ਢਮੱਕਿਆਂ ਦੇ ਨਾਲ, ਫੋਕ ਸਾਜ਼ਾਂ ਦੇ ਨਾਲ।
ਕਿਹੜੇ ਕਿਹੜੇ ਗੀਤ ਹੋਣਗੇ? ਕੋਈ ਦੋ ਕੁ ਲਾਈਨਾਂ ਜੇ ਤੁਸੀਂ ਦੱਸ ਸਕੋ।
ਤੇ ਉਹ ਅਸੀਂ ਸਰਪ੍ਰਾਈਜ਼ ਆ, ਉਹ ਸਰਪ੍ਰਾਈਜ਼ ਅਸੀਂ ਉਹਦੀ ਦੱਸਾਂਗੇ।
ਕੁਝ ਨਵਾਂ ਕੁਝ ਲਿਖਿਆ ਹੈ
ਹਾਂ, ਬਹੁਤ ਕੁਛ ਨਵਾਂ, ਬਿਲਕੁਲ, ਹਾਂਜੀ।
ਕੁਝ ਹੀ ਦੇਰ, ਕਿਉਂਕਿ ਹੁਣੇ ਸਵਾ ਨੌ ਹੋ ਚੁੱਕੇ ਨੇ, ਨੌ ਪੰਦਰਾਂ ਹੋ ਚੁੱਕੇ ਨੇ। ਤੇ ਆਹ ਤੁਸੀਂ ਤਸਵੀਰ ਇੱਕ ਵਾਰ ਦੇਖੋ, ਇਹ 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 ਵੀ ਨਾਲ
ਹਾਂ, ਇਹ ਇਹ ਸਵਾਗਤ ਇਹ ਸਵਾਗਤੀ ਟੀਮ ਹੈ ਸਾਡੀ ਬੈਂਡ। ਇਹ ਇਹ ਇਹਨਾਂ ਦੀਆਂ ਅਰਦਾਸਾਂ ਦੇਖੋ, ਇਹ ਬੈਂਡ ਬੜਾ ਫੇਮਸ ਬੈਂਡ ਹੈ ਜਗਰਾਉਂ ਦਾ, ਤੇ ਜਦੋਂ ਵੀ ਬਾਪੂ ਜੀ ਆਏ ਨੇ ਸਾਡਾ ਸਮਾਗਮ ਹੁੰਦਾ, ਸਾਡਾ ਇੰਨਾ ਵੀ ਨਾ ਸਮਾਗਮ ਅਧੂਰਾ ਹਨਾ। ਇਹ ਸਾਡੇ ਸਾਡੇ ਇਸ ਸਮਾਗਮ ਦਾ ਬੜਾ ਅੱਛਾ ਹਿੱਸਾ ਨੇ ਤੇ ਬੜੇ ਪਿਆਰੇ। ਦੇਖੋ ਮੁੰਡੇ ਦੀ ਪਰਸਨੈਲਿਟੀ ਦੇਖੋ, ਸੋਹਣੇ ਸੁਨੱਖੇ ਗੱਭਰੂ, ਦਸਤਾਰਾਂ ਦੇਖੋ ਤੁਸੀਂ, ਹਨਾ। ਇਹੀ ਸਾਡਾ ਕਲਚਰ ਹੈ। ਅਸੀਂ ਇਹਨਾਂ ਦਾ ਜੁੜਨਾ ਸਾਡਾ ਸਾਡੇ ਕਲਚਰ ਨੂੰ ਦੇਖੋ, ਸਾਡੀ ਦਸਤਾਰ, ਸਾਡੀ ਸਰਦਾਰੀ, ਸਾਡਾ ਉਹ ਸੱਭਿਆਚਾਰ, ਸਾਰਾ ਕੁਝ ਜੀਵਤ ਹੈ। ਸੋ ਮੈਂ ਕਹਿੰਦਾ ਸਭ ਤੋਂ ਵੱਡੀਆਂ ਅਰਦਾਸਾਂ ਤਾਂ ਇਹਨਾਂ ਦੀਆਂ ਨੇ, ਇਹਨਾਂ ਦੀਆਂ ਧੁਨਾਂ ਦੇ ਉੱਤੇ ਅਸੀਂ ਦੁਬਾਰਾ ਖੁਸ਼ੀਆਂ ਲੈ ਕੇ ਆਉਂਦੀਆਂ ਨੇ। ਬਾਕੀ ਤੁਸੀਂ ਗੱਲਬਾਤ ਕਰ ਸਕਦੇ ਨਾਲ।
ਬਹੁਤ ਬਹੁਤ ਘੱਟ ਲੋਕ ਹੀ ਨੇ ਜਿਨ੍ਹਾਂ ਨੇ ਅੱਜ ਵੀ ਵਿਰਸਾ ਸਾਂਭਿਆ ਹੋਇਆ, ਤੁਸੀਂ ਵਿਰਸਾ ਸਾਂਭਿਆ ਹੋਇਆ। ਇਹ ਵਿਰਸੇ ਨੂੰ ਪ੍ਰਮੋਟ ਵੀ ਨਾਲ ਨਾਲ ਕਰਦੇ ਰਹਿੰਦੇ ਹੋ, ਹੈ ਨਾ?
ਹਾਂਜੀ ਹਾਂਜੀ,
ਸਿੱਧੂ ਪਰਿਵਾਰ ਤੁਹਾਡੇ ਨਾਲ ਜੁੜਿਆ ਹੋਇਆ ਹੈ। ਅਸੀਂ ਛੋਟੇ ਸਿੱਧੂ ਦੀ ਗੱਲ ਕਰ ਲਈਏ, ਇੱਕ ਫਲੇਵਰ ਇੱਕ ਵਿਰਸੇ ਦਾ ਉਹ ਤੁਹਾਡੇ ਤੋਂ ਵੀ ਮਿਲੂਗਾ ਫਿਰ ਅੱਗੇ।
ਬਿਲਕੁਲ ਜੀ। ਦੇਖੋ ਅਸੀਂ ਤਾਂ ਸਾਨੂੰ ਤਾਂ ਆਸਾ ਹੀ ਇਹ ਨੇ ਜੋ ਸੁਪਨੇ ਸਿੱਧੂ ਦੇ ਅਧੂਰੇ ਰਹਿ ਗਏ ਸੀਗੇ ਉਹ ਛੋਟਾ ਸਿੱਧੂ ਪੂਰੇ ਕਰੂਗਾ। ਅਸੀਂ ਅਸੀਂ ਉਹਨਾਂ ਦੀ ਅਸੀਂ ਤਾਂ ਵਾਹਿਗੁਰੂ ਅੱਗੇ ਉਹਨਾਂ ਲਈ ਅਰਦਾਸਾਂ ਕਰ ਸਕਦੇ ਹਾਂ ਤੇ ਉਹਨਾਂ ਦੀ ਤੰਦਰੁਸਤੀ ਲਈ ਅਸੀਂ ਕਹਿੰਦੇ ਵੀ ਬਾਪੂ ਜੀ ਤੇ ਮਾਤਾ ਦੀ ਉਮਰ ਹਨਾ ਲੋਕ ਗੀਤ ਵਾਂਗ ਲੰਬੀ ਹੋਵੇ, ਉਹ ਆਪਣੇ ਪੋਤੇ ਖੜਾਉਣ ਹਨਾ। ਤਾਂ ਸਾਡਾ ਸਾਰਾ ਫੋਕਸ ਜਿਹੜਾ ਛੋਟੇ ਸਿੱਧੂ ਤੇ ਆ ਵੀ ਅਸੀਂ ਉਸ ਬੱਚੇ ਦੇ ਲਈ ਅਰਦਾਸਾਂ ਕਰਨੀਆਂ ਨੇ, ਉਹਦੀ ਤੰਦਰੁਸਤੀ ਭਾਲਦੇ ਹਾਂ। ਤੇ ਜਿਹੜੇ ਬਹੁਤ ਸਾਰੇ ਕੰਮ ਨੇ, ਇਕੱਲਾ ਗਾਇਕੀ ਨਹੀਂ, ਸਿੱਧੂ ਨੇ ਬਹੁਤ ਸਾਰੇ ਕੰਮ ਕਰਨੇ ਸੀ ਸਾਡੇ ਇਲਾਕੇ 'ਚ, ਚੰਗੇ ਹਸਪੀਟਲ ਖੋਲ੍ਹਣੇ ਸੀ, ਚੰਗੀ ਇੰਡਸਟਰੀ ਲੈ ਕੇ ਆਉਣੀ ਸੀਗੀ ਹਨਾ। ਤੇ ਭਾਵੇਂ ਅਸੀਂ ਇਸ ਲਾਈਨ ਦੇ ਵਿੱਚ ਅਸੀਂ ਅੱਗੇ ਹੋ ਕੇ ਸਾਥ ਦੇਵਾਂਗੇ, ਅਸੀਂ ਹਰ ਪੱਖੋਂ ਤਨ ਮਨ ਧਨ ਦੇ ਨਾਲ, ਪਰ ਅਸੀਂ ਸਿੱਧੂ ਨੂੰ ਭੁਲਾ ਨਹੀਂ ਸਕਦੇ ਕਦੇ ਵੀ।
ਭੁਲਾ ਇਸ ਕਰਕੇ ਵੀ ਨਹੀਂ ਸਕਦੇ। ਮੈਂ ਇਹ ਵੀ ਪੁੱਛਣਾ ਚਾਹੂੰਗਾ, ਇੱਕ ਸਵਾਲ ਹੈ, ਜਦ ਚੱਪਲਾਂ ਤਿਆਗਤੀਆਂ ਸੀ ਤੁਸੀਂ, ਹੈ ਨਾ, ਸਰਦੀਆਂ ਦਾ ਮਹੀਨਾ ਸੀਗਾ, ਸਿਆਲ ਦਾ, ਫਰਸ਼ ਤੇ ਪੈਰ ਰੱਖਦੇ ਸੀਗੇ, ਸਭ ਤੋਂ ਪਹਿਲਾਂ ਯਾਦ ਠੰਡ ਦੀ ਆਉਂਦੀ ਸੀ ਜਾਂ ਸਿੱਧੂ ਦੀ ਆਉਂਦੀ ਸੀ?
ਦੇਖੋ ਸਾਨੂੰ ਇਹ ਸੀ, ਮੈਂ ਗੱਲ ਕਰਨ ਲੱਗਿਆ ਭਾਵ ਭਾਵੁਕ ਵੀ ਹੋ ਰਿਹਾ, ਮੇਰਾ ਮਨ ਭਰ ਰਿਹਾ, ਕਿਉਂਕਿ ਸਾਨੂੰ ਇਹ ਸੀ ਵੀ ਜੇ ਅਸੀਂ ਸਾਨੂੰ ਉਸ ਹੁੰਦਾ ਹੋ ਲੈਣ ਦੋ ਹਨਾ। ਅਸੀਂ ਚਾਹੁੰਦੇ ਸੀ ਵੀ ਉਹ ਮਾਂ ਦੇ ਚਿਹਰੇ ਉੱਤੇ ਰੌਣਕ ਆਵੇ ਹਨਾ, ਉਸ ਘਰ ਦੇ ਵਿੱਚ ਉਹਨੇ ਕਿੰਨੀ ਮਿਹਨਤ ਨਾਲ ਬਹੁਤ ਵੱਡਾ ਘਰ ਉਸਾਰਿਆ ਸੀ ਹਨਾ, ਉਹ ਮਾਂ-ਬਾਪ ਦੀਆਂ ਬਹੁਤ ਸਾਰੀਆਂ ਆਸਾਂ ਸੀਗੀਆਂ। ਤਾਂ ਅਸੀਂ ਸਾਰਿਆਂ ਨੇ, ਮੈਂ ਨਹੀਂ ਲੱਖਾਂ ਲੋਕਾਂ ਨੇ ਹੋਰ, ਸਿਰਫ ਅਸੀਂ ਉਸ ਮਾਂ ਦੇ ਚਿਹਰੇ ਤੇ ਰੌਣਕ ਲਿਆਉਣ ਦੇ ਲਈ ਜਾਂ ਕੋਈ ਸਾਡਾ ਕੋਈ ਫੇਮ ਜਾਂ ਕੋਈ ਦਿਖਾਵਾ ਨਹੀਂ ਸੀਗਾ। ਸਾਨੂੰ ਪਤਾ ਜੋ ਮੇਰੇ ਉੱਤੇ ਬੀਤੀ, ਇੰਨੀ ਸਰਦੀ ਲੰਘੀ, ਮੈਂ ਵੱਡੇ ਵੱਡੇ ਸ਼ੋਅ ਵੀ ਆਪਣੇ ਨੰਗੇ ਪੈਰੀ ਗਿਆ ਹਨਾ, ਬਹੁਤੇ ਲੋਕ ਮੈਨੂੰ ਬੋਲਦੇ ਵੀ ਰਹੇ, ਪਰ ਮੈਂ ਰਾਜ ਨੂੰ ਰਾਜ ਰੱਖਿਆ, ਮੈਂ ਬਿਲਕੁਲ ਨਹੀਂ ਦੱਸਿਆ। ਸਰਦੀਆਂ ਦੇ ਵਿੱਚ ਮੈਨੂੰ ਨਮੂਨੀਆ ਤੱਕ ਹੁੰਦਾ ਰਿਹਾ, ਮੇਰੀ ਟੀ ਐਲ ਸੀ ਵੱਧਦੀ ਰਹੀ, ਮੇਰੀ ਗੱਡੀ ਦੇ ਵਿੱਚ ਹੀ ਡ੍ਰਿਪਾਂ ਮੇਰੇ ਲੱਗਦੀਆਂ ਰਹੀਆਂ। ਡਾਕਟਰ ਨੇ ਇੱਥੋਂ ਤੱਕ ਕਹਿਤਾ ਸੀ ਅਗਰ ਤੁਸੀਂ ਨਾ ਸੰਭਲੀ ਤਾਂ ਹੋ ਸਕਦਾ ਤੁਹਾਡੀ ਮੌਤ ਹੋ ਸਕਦੀ ਆ, ਕਿਉਂਕਿ ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਗਈ ਸੀ। ਪਰ ਮੈਂ ਨਹੀਂ ਆਖਿਆ ਕੋਈ ਗੱਲ ਨਹੀਂ, ਜੇ ਮੇਰੇ ਮਰਨ ਨਾਲ ਉਸ ਮਾਂ ਦਾ ਭਲਾ ਹੁੰਦਾ ਗਾ, ਉਸ ਘਰ ਦੇ ਵਿੱਚ ਖੁਸ਼ੀਆਂ ਹੁੰਦੀਆਂ ਨੇ, ਤਾਂ ਮੈਂ ਇਹ ਕੁਰਬਾਨੀ ਦੇਵਾਂਗਾ।
ਬਿਮਾਰੀ ਦਿਖਦੀ ਹੈ ਕਿਉਂਕਿ ਤੁਹਾਡਾ ਵਜ਼ਨ ਵੀ ਬਹੁਤ ਜ਼ਿਆਦਾ ਘਟਿਆ।
ਬਹੁਤ ਬਹੁਤ ਜ਼ਿਆਦਾ ਮੇਰਾ ਵਜਨ ਬੜਾ ਲੂਜ਼ ਹੋਇਆ, ਪਰ ਕੁਝ ਪਲਾਂ ਦੇ ਵਿੱਚ ਹੀ ਸਾਨੂੰ ਉਹ ਪੋਜ਼ਿਟਿਵ ਵੇਜ ਸਮਾਚਾਰ ਸਾਨੂੰ ਬਾਪੂ ਜੀ ਨੇ ਦੱਸਤਾ, ਕਹਿੰਦੇ ਵੀ ਆਪਣੀਆਂ ਅਰਦਾਸਾਂ ਪ੍ਰਵਾਨ ਹੋਣੀਆਂ ਸ਼ੁਰੂ ਹੋ ਗਈਆਂ। ਫਿਰ ਫਿਰ ਨਹੀਂ ਅਸੀਂ ਗੋਲਿਆ। ਫਿਰ ਮੇਰੇ ਮੇਰੇ ਪੈਰਾਂ ਵਿੱਚ ਦੀ ਮੇਖਾਂ ਵੀ ਲੰਘਦੀਆਂ ਗਈਆਂ, ਕੱਚ ਵੀ ਲੰਘਦਾ ਗਿਆ, ਬੜਾ ਕੁਝ ਹੁੰਦਾ ਗਿਆ। ਫਿਰ ਸਾਨੂੰ ਹੋ ਗਿਆ ਵੀ ਨਹੀਂ, ਬਾਬੀ ਦਾ ਸਾਡਾ ਸਿੱਧੂ ਵਾਪਸ ਆ ਰਿਹਾ।
ਇਹ ਅਸਲੀਅਤ ਹੈ। ਮੈਂ ਹੁਣੇ ਤੁਹਾਨੂੰ ਰਿਐਲਿਟੀ ਦੱਸੂਗਾ ਕਿ ਜਦ ਮੇਰੇ ਕੈਮਰਾ ਪਰਸਨ ਨੂੰ ਮੈਂ ਗੱਲ ਕੀਤੀ ਕਿ ਆਪਾਂ pal singh samaon ਜੀ ਨੂੰ ਮਿਲਣਾ ਹੈ, ਮੈਂ ਤੁਹਾਡੇ ਨਾਲ ਗੱਲ ਕੀਤੀ, ਕਹਿੰਦੇ ਇਹ ਨਹੀਂ ਹੈਗੇ, ਉਹ ਥੋੜੇ ਜਿਹੇ ਭਾਰੀ ਨੇ, ਉਹ ਉਹ ਮੰਨੇ ਹੀ ਨਾ।
ਦੇਖੋ, ਸਟ੍ਰੈਸ ਬੜਾ ਸੀਗਾ ਹਨਾ, ਪਰ ਹੁਣ ਹੁਣ ਸਾਡਾ ਖੁਸ਼ੀ ਦੇ ਵਿੱਚ ਵਜ਼ਨ ਘਟਿਆ, ਕਿਉਂਕਿ ਉਦਣ ਦੇ ਅਸੀਂ ਤਾਂ ਨੱਚ ਰਹੇ ਹਾਂ ਹਵੇਲੀ ਦੇ ਵਿੱਚ। ਦੇਖੋ, ਜਦੋਂ ਮੈਨੂੰ ਫੋਨ ਆਇਆ ਸੀ ਸਵਾ ਪੰਜ ਵਜੇ ਵੀ ਬੱਚੇ ਦਾ ਜਨਮ ਹੋ ਗਿਆ, ਤੇ ਮੈਂ ਤਾਂ ਉਸੇ ਟਾਈਮ ਹੀ, ਸਾਡੇ ਤਾਂ ਮਾਨਸਾ ਚ ਲੱਡੂ ਹੀ ਖਤਮ ਹੋ ਗਏ ਸੀਗੇ, ਤੇ ਬੜੀਆਂ ਖੁਸ਼ੀਆਂ ਮਨਾਈਆਂ। ਇਹ ਤੋਂ ਬਾਅਦ ਚਾਅ ਦੇ ਵਿੱਚ ਹਨਾ ਬਹੁਤ ਸਾਰੇ, ਹੁਣ ਮੈਂ ਵਿਦੇਸ਼ ਜਾਣ ਕਰਕੇ ਅਸੀਂ ਨਹੀਂ ਤਾਂ ਇਹ ਸਮਾਗਮ ਜਿਹੜਾ ਗਿਆਰਾਂ ਜੂਨ ਨੂੰ ਰੱਖਣਾ ਸੀ ਸਿੱਧੂ ਦੇ ਬਰਥਡੇ ਵਾਲੇ ਦਿਨ, ਪਰ ਅਸੀਂ ਸਾਰਿਆਂ ਨੇ ਬਾਹਰ ਜਾਣਾ, ਉਹਦੇ ਕਰਕੇ ਵੀ ਜਲਦ ਇੱਕ ਗਰਮੀ ਤੋਂ ਪਹਿਲਾਂ ਕਰਨ ਦੇ ਲਈ ਬਹੁਤ ਸਾਰੇ ਸਾਡੇ ਆਪਣੇ ਰੁਝੇਵੇਂ ਨੇ, ਸਾਡੇ ਆਪਣੇ ਪ੍ਰੋਜੈਕਟ ਨੇ, ਅਸੀਂ ਉਹਨਾਂ 'ਚ ਕਹਿੰਦੇ, ਉਹਦੇ ਕਰਕੇ ਸਮਾਗਮ ਅਸੀਂ ਬੜਾ ਜਲਦੀ ਤੇ ਬਿਨਾਂ ਕਿਸੇ ਪਲਾਨ ਤੋਂ ਰੱਖਿਆ ਗਿਆ ਸਾਨੂੰ ਕੁਝ ਦਿਨਾਂ ਦੇ ਵਿੱਚ ਹੀ। ਜਦੋਂ ਹੀ ਮੈਨੂੰ ਬਾਪੂ ਜੀ ਨੇ ਤੇ ਮਾਤਾ ਨੇ ਇਸ਼ਾਰਾ ਕਰਿਆ, ਕਹਿੰਦੇ ਬੇਟਾ ਤੁਸੀਂ ਸਮਾਗਮ ਰੱਖੋ, ਤਦ ਹੀ ਅਸੀਂ ਇਹ ਸਮਾਗਮ ਜਿਹੜਾ ਆਰੰਭ ਕਰਿਆ ਸੀ।
ਤੁਸੀਂ ਛੋਟੇ ਸਿੱਧੂ ਨੂੰ ਮਿਲੇ ਹੋ ਹਲੇ ਤੱਕ?
ਹਾਂ, ਬਿਲਕੁਲ ਬਿਲਕੁਲ ਮਿਲੇ ਹੋ, ਬੜਾ ਬੜਾ ਪਿਆਰਾ ਹਨਾ, ਛੇੜਦੇ ਆ, ਸ਼ਰਾਰਤ ਕਰਦੇ ਆ ਜਦੋਂ ਉਦੋਂ, ਬਸ ਉਹ ਦੂਜਾ ਸਿੱਧੂ ਹੀ ਆ ਉਹ।
ਮਿਲੇ ਹੋਵੋਗੇ ਤੁਸੀਂ ਤਾਂ। ਜਦ ਪਹਿਲੀ ਵਾਰ ਹੱਥ ਲਾਇਆ ਹੈ ਨਾ, ਐਂ ਲੱਗਿਆ ਕਿ ਮੈਂ ਵੱਡੇ ਸਿੱਧੂ ਨੂੰ ਫੜਿਆ, ਸਿੱਧੂ ਮੂਸੇਵਾਲੇ ਦਾ ਹੱਥ ਫੜਿਆ।
ਨਹੀਂ ਦੇਖੋ, ਪਹਿਲਾਂ ਤਾਂ ਨਹੀਂ ਨਹੀਂ ਜਦੋਂ ਨਹੀਂ ਦੇਖੋ, ਜਦੋਂ ਮੈਂ ਗਿਆ ਨਾ, ਪਹਿਲਾਂ ਤਾਂ ਮੈਂ ਅੰਦਰ ਨਾ ਇੱਕ ਡਰ ਸੀਗਾ ਹਨਾ, ਇੱਕ ਡਰ ਲਾ ਲਓ ਜਾਂ ਮੈਂ ਕਿਵੇਂ ਕਿ ਮੈਂ ਫੀਲਿੰਗ ਨਹੀਂ ਦੱਸ ਸਕਦਾ ਹਨਾ, ਸਾਨੂੰ ਐਸ ਵੀ ਨਹੀਂ ਅਸੀਂ ਹਜੇ ਨਹੀਂ ਮਿਲਣਾ ਹਨਾ, ਕਿਉਂਕਿ ਉਹ ਉਹ ਦੇਖੋ ਜਦ ਕਿ ਮੈਂ ਦੇਖਿਆ ਤੱਕ ਨਹੀਂ ਸੀਗਾ, ਮੈਂ ਮਿਲਿਆ ਤੱਕ ਨਹੀਂ, ਮੈਨੂੰ ਫਿਰ ਵੀ ਉਹਦੇ ਵਿੱਚੋਂ ਇੱਕ ਪਤਾ ਨਹੀਂ ਸਮਝ ਨਹੀਂ ਆਉਂਦੀ ਵੀ ਕਿੱਦਾਂ ਦੀ ਕੋਈ ਅਜੀਬ ਜਿਹੀ ਖਿੱਚ ਸੀ ਹਨਾ, ਵੀ ਕੋਈ ਖਿੱਚਿਆ। ਮੈਂ ਮਾਤਾ ਨੂੰ ਵੀ ਉਸ ਟਾਈਮ ਮਿਲਿਆ, ਮੈਂ ਮਾਤਾ ਨੂੰ ਵੀ ਪੰਦਰਾਂ ਦਿਨਾਂ ਬਾਅਦ ਮਿਲਿਆ ਹਨਾ। ਜਦੋਂ ਮਿਲਿਆ ਮੈਨੂੰ, ਜਦੋਂ ਮੈਂ ਅਸੀਂ ਬੈਠੇ ਗੱਲਾਂ ਬਾਤਾਂ ਹੋਈਆਂ, ਮਾਤਾ ਜੀ ਨੇ ਆਪਣੇ ਹੱਥੀਂ ਮੈਨੂੰ ਖਾਣਾ ਪਾਣੀ ਚਾਹ ਪਾਣੀ ਪਿਆਇਆ, ਤਾਂ ਮੈਂ ਉਦੋਂ ਖੁਸ਼ੀ ਬਹੁਤ ਹੋਈ, ਕਿਉਂਕਿ ਵੀ ਅੱਜ ਚਲੋ ਅੱਜ ਹਨਾ ਉਸ ਮਾਂ ਦੇ ਚਿਹਰੇ ਤੇ ਬਹੁਤ ਵੱਡੀ ਰੌਣਕ ਆ, ਖੁਸ਼ੀ ਹੈਗੀ ਹਨਾ, ਦੁਬਾਰਾ ਹਵੇਲੀ ਦੇ ਵਿੱਚ ਉਹ ਰੌਣਕਾਂ ਆਈਆਂ ਨੇ। ਸੋ ਸਾਰਿਆਂ ਦੀਆਂ ਦੁਆਵਾਂ ਨੇ, ਮੇਰੀਆਂ ਇਕੱਲੀਆਂ ਨਹੀਂ, ਪੂਰੇ ਵਿਸ਼ਵ ਦੀਆਂ ਦੁਆਵਾਂ ਨੇ ਹਨਾ। ਤੇ ਇਸ ਕਰਕੇ ਮੈਂ ਤਾਂ ਤੁਹਾਡੇ ਮਾਧਿਅਮ ਨਾਲ ਕਹਾਂਗਾ ਆਪਾਂ ਇਸੇ ਤਰ੍ਹਾਂ ਦੁਆਵਾਂ ਉਹਨਾਂ ਦੀ ਹੁਣ ਲੰਬੀ ਉਮਰ ਦੇ ਲਈ ਕਰੀਏ, ਉਸ ਬੱਚੇ ਦੀ ਤੰਦਰੁਸਤੀ ਲਈ ਕਰੀਏ, ਕਿਉਂਕਿ ਉਹ ਇਕੱਲਾ ਸਿੱਧੂ ਗਾਇਕ ਨਹੀਂ ਸੀਗਾ, ਉਹਨੇ ਸਾਡੇ ਪੰਜਾਬ ਦਾ ਕਿ ਸਾਡੇ ਵਿਸ਼ਵ ਦਾ ਬਹੁਤ ਕੁਝ ਸਵਾਰਨਾ ਸੀ। ਮੈਨੂੰ ਲੱਗਦਾ ਜੇ ਉਹਨੂੰ ਲੋਕ ਸਮਝ ਲੈਂਦੇ ਹਨਾ, ਸਾਡੇ ਆਪਦੇ ਏਰੀਏ ਨਹੀਂ, ਸਾਡੇ ਆਪਦੇ ਇਲਾਕੇ ਨਹੀਂ, ਪਹਿਲਾਂ ਉਹਨੂੰ ਸਮਝਿਆ ਹੀ ਨਹੀਂ, ਉਹਦੇ ਜਾਣ ਤੋਂ ਬਾਅਦ ਸਮਝ ਆਈ ਸਾਰਿਆਂ ਨੂੰ, ਸਾਰਿਆਂ ਨੇ ਗੀਤ ਵੀ ਸੁਣੇ, ਸਭ ਕੁਝ ਸੁਣਿਆ, ਪਰ ਉਹ ਤਾਂ ਇੱਕ ਰੱਬੀ ਰੂਹ ਸੀ, ਉਹਦੇ ਅੰਦਰ ਕੋਈ ਕਿਸੇ ਤਰ੍ਹਾਂ ਦੀ ਇੱਦਾਂ ਦੀ ਗੱਲ ਨਹੀਂ ਸੀ, ਕੋਈ ਈਗੋ ਨਹੀਂ ਸੀ। ਹੁਣ ਵੀ ਜਦੋਂ ਦੇਖੋ ਉਹਦੇ ਮਾਂ-ਬਾਪ ਸੀ ਵੀ ਸੇਮ ਗੱਲ ਹੀ ਹੈ, ਉਹ ਕਦੇ ਉਹ ਉਹਨਾਂ ਨੇ ਪੈਰ ਨਹੀਂ ਛੱਡੇ, ਉਹ ਉਸੇ ਡਾਊਨ ਟੂ ਅਰਥ ਅੱਜ ਵੀ ਉਵੇਂ ਨੇ, ਅੱਜ ਵੀ ਉਹਨਾਂ ਨੂੰ ਕੋਈ ਵਿਚਾਰ ਨਹੀਂ। ਜਦੋਂ ਮੈਂ ਮਿਲਣ ਗਿਆ, ਮੈਂ ਕਿਹਾ ਵੀ ਨਹੀਂ ਮੈਂ ਜਾਣਾ ਨਹੀਂ, ਅਸੀਂ ਇਕੱਠਾਂ 'ਚ ਤੁਰੇ ਫਿਰਦੇ, ਇਨਫੈਕਸ਼ਨ ਹੋ ਜਾਂਦੀ ਹੈ, ਬੱਚਾ ਛੋਟਾ ਗਾ, ਮਾਤਾ ਜੀ ਨੂੰ ਨਹੀਂ ਮਿਲਣਾ, ਪਰ ਉਹਨਾਂ ਨੇ ਕਿਹਾ ਨਹੀਂ, ਕਹਿੰਦੇ ਉਹਨਾਂ ਨੇ ਇੱਕ ਪਰਸੈਂਟ ਵੀ ਨਹੀਂ ਰੋਕਿਆ। ਮੈਂ ਗਿਆ, ਮਿਲ ਕੇ ਆਇਆ, ਮੈਂ ਗੱਲਾਂ ਬੜੀਆਂ ਕਰਕੇ ਆਇਆ।
ਬਸ ਤੁਸੀਂ ਭਾਵੁਕ ਤਾਂ ਹੋਣੇ ਜਦ ਤੁਸੀਂ ਦੁਬਾਰਾ ਮਿਲੋ, ਠੀਕ ਹੈ?
ਹਾਂ ਬਿਲਕੁਲ, ਨਹੀਂ ਹੁਣ ਖੁਸ਼ੀ 'ਚ ਹੋਵਾਂਗੇ।
ਤੇ ਹੁਣ ਬਸ ਖੁਸ਼ੀ 'ਚ ਹੋਣਾ ਤੇ ਚੱਪਲਾਂ ਜਿਹੜੀ ਤਿਆਗੀਆਂ ਸੀ ਉਹ ਵਾਪਸ ਲਿਆਉਣੀਆਂ ਨੇ।
ਆ ਦੇਖੋ, ਮੈਂ ਆ ਦੇਖੋ ਸਾਡੇ ਮੁੰਡੇ ਸਾਰੇ ਆਪਣੇ ਹਨਾ, ਇਹ ਬ੍ਰਦਰ ਆ ਮੇਰਾ, ਸਾਰੀ ਮੇਰੀ ਟੀਮ ਦੇ ਮੈਂਬਰ ਨੇ। ਇਹਨਾਂ ਦੀਆਂ ਬੜੀਆਂ ਅਰਦਾਸਾਂ ਨੇ, ਇਹ ਭੱਜੇ ਫਿਰਦੇ ਨੇ। ਦੇਖੋ ਅੱਜ ਮੈਂ ਹੁਣੀ ਥੋੜਾ ਮਿੰਟ ਪਹਿਲਾਂ ਇਹਨਾਂ ਨੂੰ ਨਾਰਾਜ਼ ਹੋ ਕੇ ਹਟਿਆ ਵੀ ਸਮਾਗਮ ਐਡਾ ਵੱਡਾ, ਪਰ ਇਹ ਨਹਾਉਣਾ ਭੁੱਲ ਜਾਂਦੇ ਨੇ ਹਨਾ, ਤੇ ਆਪਦਾ ਸਭ ਕੁਛ, ਕਿ ਕੋਈ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਨੇ ਹਨਾ। ਸੋ ਇਸ ਕਰਕੇ ਇਹਨਾਂ ਸਾਰਿਆਂ ਦਾ ਯੋਗਦਾਨ ਹੈ ਸਮਾਗਮ ਜੋ ਵੱਡਾ ਹੋ ਰਿਹਾ, ਤੇ ਮੇਨ ਇੱਕ ਕ੍ਰੈਡਿਟ ਆ ਜਿਹੜਾ ਇਹਨਾਂ ਲੋਕਾਂ ਨੂੰ ਜਾਂਦਾ। ਉਹ ਦੇਖੋ ਸਾਡਾ ਮੁੰਡੇ ਨੇ ਉਦੋਂ ਵੀ ਸਿੱਧੂ ਦੇ ਹੁੰਦੇ ਹੋਏ ਬੜੀਆਂ ਦੁਆਵਾਂ ਦਿੱਤੀਆਂ ਤੇ ਉਹ ਕੇਕ। ਅੱਜ ਇੱਕ ਨਵੀਂ ਚੀਜ਼ ਹੋਰ ਦਿਖਾਵਾਂਗੇ ਅਸੀਂ, ਜਿਹੜੀ ਗੱਡੀ ਸਿੱਧੂ ਨੂੰ ਸਭ ਤੋਂ ਵੱਧ ਪਿਆਰੀ ਸੀ ਫੋਰਚੂਨ, ਜਿਹਦੇ ਵਿੱਚ ਜਾਂਦਾ ਸੀ, ਅਸੀਂ ਉਸੇ ਗੱਡੀ ਦਾ ਕੇਕ ਬਣਾਇਆ ਜੋ ਅਸੀਂ ਜੋ ਅਸੀਂ ਕੱਟਣਾ, ਉਹੀ ਉਹਦੀਆਂ ਯਾਦਾਂ ਉਵੇਂ ਬਰਕਰਾਰ ਰੱਖਿਆ ਸੀ ਨੇ।
ਟ੍ਰਿਪਲ ਜ਼ੀਰੋ ਅੱਠ।
ਟ੍ਰਿਪਲ ਜ਼ੀਰੋ ਅੱਠ ਉਹੀ ਨੰਬਰ ਆ, ਤੁਹਾਨੂੰ ਦੇਖਦੇ ਹਾਂ ਜਦੋਂ ਵੀ ਸਮਾਗਮ ਸ਼ੁਰੂ ਹੁੰਦਾ। ਹਾਂਜੀ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ ਕਰਨ ਲਈ, ਤੇ ਅਸੀਂ ਵੀ ਦੇਖਦੇ ਰਵਾਂਗੇ ਕਿਸ ਤਰੀਕੇ ਦਾ ਸਮਾਗਮ ਹੁੰਦਾ ਹੈ ਅੱਜ ਜਦ ਪਰਿਵਾਰ ਪਹੁੰਚਦਾ ਹੈ, ਇੱਕ ਖੁਸ਼ੀ ਦੀ ਲਹਿਰ ਜਿਹੜੀ ਹੈ ਉਹ ਦੌੜਦੀ ਹੈ, ਤਾਂ ਉਸੇ ਤਰੀਕੇ ਨਾਲ ਜਿਹੜਾ ਹੈਗਾ ਉਹ ਇਹ ਕਾਰਜਕ੍ਰਮ ਜਿਹੜਾ ਹੈਗਾ ਉਹ ਜਾਰੀ ਰਹੇਗਾ।